ਸ਼ਹਾਦਤ ਬੇਮਿਸਾਲ ਦਾਸਤਾਨੇ ਪਾਤਸ਼ਾਹੀ ਨੋਵੀਂ ਆਪਣੀ ਤਸਵੀਰ ਆਪ ਬਣਾਈ ਦਰਬਾਰੀ ਕਲਾਕਾਰ ਨੇ ਸਰੀਰ ਨੂੰ ਪੇਂਟ ਕੀਤਾ ਜਦ ਕਿ ਚਿਹਰਾ ਗੁਰੂ ਸਾਹਿਬ ਨੇ ਆਪ ਬਣਾਇਆ ਸੀ ਸੰਗਤ ਜੀ ਅੱਜ ਇਸ ਵੀਡੀਓ ਰਾਹੀਂ ਅਸੀਂ ਤੁਹਾਡੇ ਨਾਲ ਤਾਨ ਗੁਰ ਤੇਗ ਪਾਹਾ ਦਾ ਸੈ ਮਹਾਰਾਜ ਦੁਆਰਾ ਬਣਾਏ ਗਏ ਸੰਸਾਰ ਦੇ ਪਹਿਲੇ ਸੈਲਫ ਪੋਰਟਰੇਟ ਦੀ ਸਾਖੀ ਸਾਂਝੀ ਕਰ ਰਹੇ ਹਾਂ ਜਿਸ ਦਾ ਜ਼ਿਕਰ ਡਾਕਟਰ ਤੇ ਲੋਚਨ ਸਿੰਘ ਨੇ ਆਪਣੀ ਕਿਤਾਬ ਗੁਰੂ ਤੇਗ ਬਹਾਦਰ ਪ੍ਰੋਫਿਟ ਐਂਡ ਮਾਰਟਾਇਰ ਵਿੱਚ ਕੀਤਾ ਹੈ ਪ੍ਰਸਿੱਧ ਸਿੱਖ ਇਤਿਹਾਸਕਾਰ ਪ੍ਰਿੰਸੀਪਲ ਸਦਬੀਰ ਸਿੰਘ ਆਪਣੀ ਪੁਸਤਕ ਇਤਿਜਿੰਨ ਕਰੀ ਵਿੱਚ ਲਿਖਦੇ ਹਨ ਕਿ ਜਦੋਂ ਸ੍ਰੀ ਗੁਰੂ ਤੇਗ ਪਹਾਦਰ ਜੀ ਪੂਰਬ ਦੀ ਯਾਤਰਾ ਦੌਰਾਨ ਟਾਕਾ ਪਹੁੰਚੇ ਤਾਂ ਉੱਥੇ ਗੁਰੂ ਜੀ ਦਾ ਇੱਕ ਸਿੱਖ ਬੁਲਾਕੀ ਦਾਸ ਸਿੱਖੀ ਪ੍ਰਚਾਰ ਦੀ ਸੇਵਾ ਨਿਭਾਰ ਰਿਹਾ ਸੀ ਗੁਰੂ ਸਾਹਿਬ ਜਿਸ ਅਸਥਾਨ ਤੇ ਠਹਿਰੇ ਸਨ ਅੱਜ ਕੱਲ ਉੱਥੇ ਗੁਰਦੁਆਰਾ ਸੰਗਤ ਟੋਲਾ ਸਾਹਿਬ ਸਥਿਤ ਹੈ ਗੁਰੂ ਕੇ ਸਿੱਖ ਬੁਲਾਕੀ ਦਾਸ ਦੀ ਮਾਤਾ ਵੀ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਨਿਤ ਅਰਦਾਸ ਕਰਿਆ ਕਰਦੀ ਸੀ ਉਸ ਨੇ ਗੁਰੂ ਸਾਹਿਬ ਲਈ ਇੱਕ ਸਿੰਘਾਸਨ ਅਤੇ ਹੱਥੀ ਸੂਤ ਕੱਤ ਕੇ ਬਹੁਤ ਵਧੀਆ ਵਸਤਰ ਤਿਆਰ ਕੀਤੇ ਸਨ ਉਸ ਦੀ दिली ਇੱਛਾ ਸੀ ਕਿ ਗੁਰੂ ਸਾਹਿਬ ਨਵੇਂ ਸਿੰਘਾਸਨ ਤੇ ਆਪਣੇ ਪਵਿੱਤਰ ਚਰਨ ਪਾਉਣ ਅਤੇ ਉਸਤੇ ਵੱਲੋਂ ਤਿਆਰ ਕੀਤੇ ਬਸਤਰ ਅੰਗੀਕਾਰਨ ਹਰ ਦਿਲ ਦੀ ਜਾਣਨ ਵਾਲੇ ਧੰਗੁਰ ਤੇਗ ਪਹਾਦਰ ਜੀ ਨੂੰ ਸਾਹਮਣੇ ਵੇਖ ਕੇ ਬੁਲਾਕੀ ਦਾਸ ਅਤੇ ਉਸਦੀ ਮਾਤਾ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਹਾ குரு ਜੀ ਜਦੋਂ ਮਾਤਾ ਜੀ ਦੁਆਰਾ ਤਿਆਰ ਕੀਤੇ ਬਸਤਰ ਅੰਗੀਕਾਰ ਕਰਕੇ ਸਿੰਘਾਸਨ ਉੱਤੇ ਬਿਰਾਜਮਾਨ ਹੋਏ ਤਾਂ ਅਸੀਸਾਂ ਦਿੱਤੀਆਂ ਬੁਲਾਕੀ ਦਾਸ ਦੀ ਮਾਤਾ ਨੇ ਗੁਰੂ ਸਾਹਿਬ ਨੂੰ ਇੱਛਾ ਪ੍ਰਗਟ ਕੀਤੀ ਮਹਾਰਾਜ ਆਪ ਜੀ ਦੇ ਹਰ ਵੇਲੇ ਦਰਸ਼ਨ ਹੁੰਦੇ ਰਹਿਣ ਇਸ ਲਈ ਕਲਾਕਾਰ ਪਾਸੋਂ ਆਪ ਜੀ ਦੀ ਇੱਕ ਤਸਵੀਰ ਬਣਵਾ ਕੇ ਆਪਣੇ ਕੋਲ ਰੱਖਣਾ ਚਾਹੁੰਦੀ ਹਾਂ ਗੁਰੂ ਜੀ ਨੇ ਸਮਝਾਇਆ ਕਿ ਤਸਵੀਰ ਸ਼ਬਦ ਦਾ ਬਦਲ ਨਹੀਂ ਹੈ ਪਰ ਮਾਤਾ ਜੀ ਇਹੀ ਕਹੀ ਜਾਣ ਕਿ ਹਰ ਵੇਲੇ دیدار ਚਾਹੀਦੇ ਹਨ ਗੁਰੂ ਸਾਹਿਬ ਨੇ ਸ਼ਰਦਾ ਵਿੱਚ ਭਿੱਜੀ ਮਾਈ ਨੂੰ ਆਗਿਆ ਦੇ ਦਿੱਤੀ ਕਿ ਉਹ ਤਸਵੀਰ ਬਣਵਾ ਲਵੇ ਮੁਲਾਕੀ ਦਾਸ ਦਾ ਉਸ ਇਲਾਕੇ ਵਿੱਚ ਬਹੁਤ ਰਸੂਕ ਸੀ ਉੱਥੋਂ ਦਾ ਨਵਾਬ ਸ਼ਾਇਸਤਾ ਖਾਨ ਵੀ ਗੁਰੂ ਜੀ ਦੇ ਦਰਸ਼ਨ ਕਰ ਚੁੱਕਾ ਸੀ। ਬੁਲਾਕੀ ਦਾਸ ਤੇ ਕਹਿਣ ਤੇ ਨਵਾਬ ਸ਼ਾਇਸਤਾ ਖਾਨ ਨੇ ਸ਼ਾਹੀ ਚਿੱਤਰਕਾਰ ਅਹਿਸਾਨ ਨੂੰ ਗੁਰੂ ਸਾਹਿਬ ਦੀ ਤਸਵੀਰ ਬਣਾਉਣ ਲਈ ਬੁਲਾਕੀ ਦਾਸ ਦੇ ਘਰ ਭੇਜਿਆ। ਕਲਾਕਾਰ ਆਇਆ ਉਸਨੇ ਗੁਰੂ ਸਾਹਿਬ ਦੀ ਤਸਵੀਰ ਬਣਾਉਣੀ ਸ਼ੁਰੂ ਕੀਤੀ। ਸਰੀਰ ਦੇ ਸਾਰੇ ਅੰਗ, ਹੱਥ, ਪੈਰ, ਵਸਤਰ ਸਭ ਬਣਾ ਲਏ। ਪਰ ਜਦੋਂ ਚਿਹਰਾ ਬਣਾਉਣ ਲੱਗਾ ਤਾਂ ਗੁਰੂ ਸਾਹਿਬ ਦੇ ਨੂਰਾਨੀ ਚਿਹਰੇ ਦੀ ਤਾਬ ਨਾ ਚੱਲ ਸਕਿਆ। ਉਸਦੇ ਹੱਥੋਂ ਬੁਰਸ਼ ਡਿੱਗ ਪਿਆ ਉਸਨੇ ਬਹੁਤ ਕੋਸ਼ਿਸ਼ ਕੀਤੀ ਪਰ ਗੁਰੂ ਸਾਹਿਬ ਦਾ ਚਿਹਰਾ ਨਹੀਂ ਬਣਾ ਸਕਿਆ ਉਸ ਵੇਲੇ ਗੁਰੂ ਸਾਹਿਬ ਨੇ ਆਪ ਬੁਰਸ਼ ਪਕੜ ਕੇ ਉਸ ਅਧੂਰੀ ਤਸਵੀਰ ਨੂੰ ਪੂਰਾ ਕੀਤਾ ਸੀ ਆਪਣਾ ਚਿਹਰਾ ਗੁਰੂ ਸਾਹਿਬ ਨੇ ਆਪ ਬਣਾਇਆ ਦੁਨੀਆ ਦੇ ਇਤਿਹਾਸ ਵਿੱਚ ਕਿਸੇ ਪੈਗੰਬਰ ਦੁਆਰਾ ਬਣਾਈ ਗਈ ਇਹ ਪਹਿਲੀ ਤੇ ਇੱਕੋ ਇੱਕ ਸੈਲਫ ਮੇਡ ਤਸਵੀਰ ਸੀ ਜੋ ਕਲਕੱਤਾ ਦੇ ਵਿਕਟੋਰੀਆ ਮਿਊਜ਼ੀਅਮ ਵਿੱਚ ਰੱਖੀ ਗਈ ਹੈ ਇਸ ਤਸਵੀਰ ਦੀ ਇੱਕ ਹੋਰ ਖਾਸੀਅਤ ਇਹ ਹੈ ਕਿ ਗੁਰੂ ਸਾਹਿਬ ਦੇ ਚਿਹਰੇ ਦੀ ਚਮਕ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ ਜਦਕਿ ਤਸਵੀਰ ਦਾ ਬਾਕੀ ਹਿੱਸਾ ਸਮੇਂ ਦੇ ਗੀੜ ਨਾਲ ਫਿੱਕਾ ਪੈ ਗਿਆ ਇਸ ਦਾ ਜ਼ਿਕਰ ਸਰੂਪ ਉਦਾਸ ਭੱਲਾ ਅਤੇ ਕਵੀ ਸੰਤੋਖ ਸਿੰਘ ਜੀ ਨੇ ਵੀ ਆਪਣੀਆਂ ਰਚਨਾਵਾਂ ਵਿੱਚ ਕੀਤਾ ਬੰਗਲਾਦੇਸ਼ ਦੀ ਆਜ਼ਾਦੀ ਦੀ ਲੜਾਈ ਦੌਰਾਨ ਸਿੱਖਾਂ ਨੂੰ ਵੀ ਬਹੁਤ ਪਰੇਸ਼ਾਨੀ ਚਲਣੀ ਪਈ ਸੀ ਬਹੁਤ ਸਾਰੀਆਂ ਇਤਿਹਾਸਿਕ ਚੀਜ਼ਾਂ ਨਸ਼ਟ ਵੀ ਹੋਈਆਂ। ਸ੍ਰੀ ਗੁਰੂ ਤੇਗਪਾਹਾ ਜੀ ਦੀ ਇਹ ਤਸਵੀਰ ਉਸ ਵੇਲੇ ਸਵਰਗਵਾਸੀ ਕੈਪਟਨ ਭਾਗ ਸਿੰਘ ਨੇ 1975 ਵਿੱਚ ਗੁਰਦੁਆਰਾ ਸੰਗਤ ਟੋਲਾ ਤੋਂ ਪ੍ਰਾਪਤ ਕੀਤੀ ਸੀ। ਹਾਲਾਂਕਿ ਤਸਵੀਰ ਦੇ ਹੋਰ ਹਿੱਸੇ ਟੁੱਟ ਚੁੱਕੇ ਸਨ ਪਰ ਗੁਰੂ ਸਾਹਿਬ ਦੁਆਰਾ ਤਿਆਰ ਕੀਤਾ ਚਿਹਰੇ ਵਾਲਾ ਹਿੱਸਾ ਅਜੇ ਵੀ ਬਰਕਰਾਰ ਹੈ। ਇਸ ਪੇਂਟਿੰਗ ਦੀ ਨਕਲ ਗੁਰਦੁਆਰਾ ਨਾਨਕ ਸ਼ਾਹੀ ਰਮਾਣਾ ਵਿੱਚ ਸੁਰੱਖਿਅਤ ਹੈ। ਇਸ ਪੇਂਟਿੰਗ ਨੂੰ ਸੰਭਾਲਣ ਲਈ ਵਿਕਟੋਰੀਆ ਮਿਊਜ਼ੀਅਮ ਕਲਕੱਤਾ ਨੂੰ ਸ਼ੋਅ ਪਿਆ ਗਿਆ ਸੀ ਪਰ ਮਿਊਜ਼ੀਅਮ ਦੇ ਅਧਿਕਾਰੀਆਂ ਦੁਆਰਾ ਤਸਵੀਰ ਦੀ ਚੰਗੀ ਸਾਂਭ ਸੰਭਾਲ ਨਹੀਂ ਕੀਤੀ ਗਈ ਅਤੇ ਹੁਣ ਇਹ ਪ੍ਰਦਰਸ਼ਨੀ ਵਿੱਚ ਵੀ ਕਦੀ ਕਦਾਰ ਰੱਖੀ ਜਾਂਦੀ ਹੈ ਡਾਕਟਰ ਤਿਲੋਚਨ ਸਿੰਘ ਪਹਿਲੇ ਵਿਦਵਾਨ ਸਨ ਜਿਨ੍ਹਾਂ ਨੇ ਸ਼੍ਰੀ ਗੁਰੂ ਤੇਗਪਾਹਾਦਰ ਜੀ ਦੀ ਇਸ ਇਤਿਹਾਸਿਕ ਤਸਵੀਰ ਨੂੰ 1958 ਵਿੱਚ ਲੱਭ ਕੇ ਆਪਣੀ ਕਿਤਾਬ ਗੁਰੂ ਤੇਗਪਾਹਾਦਰ ਪ੍ਰੋਫਿਟ ਐਂਡ ਮਾਰਟਾਇਰ ਵਿੱਚ ਪ੍ਰਕਾਸ਼ਿਤ ਕੀ ਤਾਸੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਤਿਲਕ ਜੰਜੂ ਅਤੇ ਮਾਨੁਕ ਅਧਿਕਾਰਾਂ ਦੇ ਰਾਖੇ ਨੌਵੇਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ 350ੇ ਸ਼ਹੀਦੀ ਦਿਹਾੜੇ ਮੌਕੇ ਗੁਰੂ ਸਾਹਿਬ ਜੀ ਦੇ ਜੀਵਨ ਉਪਦੇਸ਼ ਅਤੇ ਅਦੁੱਤੀ ਕੁਰਬਾਨੀ ਦੇ ਸ਼ਾਨਮਤੀ ਇਤਿਹਾਸ ਨਾਲ ਸੰਸਾਰ ਨੂੰ ਰੂਬਰੂ ਕਰਾਉਣ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਉਪਰਾਲਾ ਜੇਕਰ ਆਪ ਜੀ ਨੂੰ ਚੰਗਾ ਲੱਗਾ ਤੇ ਅਜਿਹੀ ਜਾਣਕਾਰੀ ਭਰਪੂਰ ਅਨੇਕਾਂ ਵੀਡੀਓ ਦੇਖਣ ਲਈ ਗੁਰਦੁਆਰਾ ਬੰਗਲਾ ਸਾਹਿਬ ਸੀਸਗੰਨ ਸਾਹਿਬ ਰਕਾਬਗੰਨ ਸਾਹਿਬ ਨਾਨਕ ਪੀਉ ਸਾਹਿਬ ਅਤੇ ਮੇਰੇ ਸੋਸ਼ਲ ਮੀਡੀਆ ਪੇਜ ਲਾਈਕ ਅਤੇ ਫੋਲੋ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ